ਕੇ ਬੈਠੇ ਹੈ। ਸੋ ਸਾਥੀਓ,
ਦਿੱਲੀ ਚੌਂਕਾ ਮਾਰ ਕੇ ਬੈਠੇ ਵੀਰ ਜਦ ਤੱਕ ਕਾਲੇ ਕਾਨੂੰਨ ਵਾਪਸ ਕਰਵਾ ਕੇ ਕਿਲਾ ਫਤਿਹ ਕਰਕੇ ਨਹੀਂ ਆਉਂਦੇ, ਪਿੱਛੇ ਮੋਰਚਿਆਂ ਤੇ ਬੈਠੇ ਵੀਰ ਕਹਿੰਦੇ ਨੇ ਘਬਰਾਇਓ ਨਾ, ਮੋਰਚਾ ਸਾਂਭ ਕੇ ਰੱਖਿਆ ਆ, ਅਸੀਂ ਵੀ ਕਿਤੇ ਨਹੀਂ ਜਾਂਦੇ।
ਇਹ ਹੈ ਸਾਡੇ ਗੁਰੂਆਂ ਦੀ ਦੇਣ। ਭਲਾ ਭਲਾ ਅਸੀਂ ਪਿੱਛੇ ਆ ਬਹੁਤ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਕਿਹਾ ਸੀ, ਐਸਾ ਚਾਹੇ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸੰਤ ਤੇ ਰਵਿਦਾਸ ਰਹੇ ਪ੍ਰਸੰਨ।
PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ।
ਸੋ ਸਾਥੀਓ, ਆਓ, ਸਮਾਂ ਜ਼ਿਆਦਾ ਨਹੀਂ ਹੈਗਾ ਮੇਰੇ ਕੋਲ, ਤੇ ਆਪਾਂ ਇਕੱਠੇ ਹੋ ਕੇ
ਸ਼ੇਅਰ ਤੋਂ ਤੁਸੀਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਔਰ ਅਸੀਂ ਵੀ ਕੱਲ ਰਾਤੀ ਦਿੱਲੀ ਤੋਂ ਜਿਹੜਾ ਵਾਪਸ ਪਰਤ ਆਏ ਹਾਂ, ਕੁਝ ਘਰੇਲੂ ਜ਼ਿੰਮੇਵਾਰੀਆਂ ਕਰਕੇ, ਕੁਝ ਕਮਿਟਮੈਂਟਸ ਕਰਕੇ, ਲੇਕਿਨ ਨਵੇਂ ਸ਼ਹਿਰ ਫਿਰ ਧਰਨੇ ਤੇ ਪਹੁੰਚ ਗਏ ਆ, ਮੌਜੂਦ ਆ।
ਉਹਨਾਂ ਦੇ ਮਹਾਂਵਾਕਾਂ ਅਨੁਸਾਰ ਗੁਰੂ ਸਾਹਿਬ ਜੀ ਦੀ ਸੋਚ ਨੂੰ ਲੈ ਕੇ, ਉਹਨਾਂ ਦੇ ਸੁਪਨਿਆਂ ਨੂੰ ਲੈ ਕੇ ਅੱਗੇ ਵਧੀਏ ਤੇ ਜਿਹੜੇ ਸਾਡੇ ਇਕੱਠ ਹੈ, ਇਹਨਾਂ ਨੂੰ ਵਿਸ਼ਾਲ ਕਰੀਏ।
ਤੁਹਾਨੂੰ ਇੱਕ ਵਿਊ ਦਿਖਾਉਂਦੇ ਆ ਕਿ ਇੱਥੇ ਵੀ ਇੱਕ ਬੜਾ ਅੱਜ ਜਿਹੜਾ ਆਮ ਪਬਲਿਕ ਵਿੱਚ ਜਿਹੜਾ ਇੱਕ ਮੈਂ ਕਹਿ ਸਕਦਾ ਕਿ ਰੋਸ ਤਾਂ ਹੈ ਹੀ, ਨਾਲ ਬਹੁਤ ਸਾਰੇ ਲੋਕ ਮੋਟੀਵੇਟ ਹੋ ਚੁੱਕੇ ਨੇ, ਪ੍ਰਭਾਵਿਤ ਹੋ ਚੁੱਕੇ ਨੇ, ਜਿਹੜੇ ਦਿੱਲੀ ਵਿੱਚ ਸਾਡੇ ਵੀਰ ਭੈਣ ਭਰਾ ਆਪਣੀ ਜਾਨ ਤਲੀ ਤੇ ਧਰ ਕੇ ਬੈਠੇ ਨੇ।
ਜੇ ਅੱਜ ਆਪਾਂ ਕਾਨੂੰਨ ਵਾਪਸ ਕਰਾ ਲਾਂਗੇ ਤਾਂ ਕਾਨੂੰਨ ਜਿਹੜੇ ਵਾਪਸ ਕਰਾਉਣ ਦੇ ਨਾਲ ਜਿਹੜੀ ਇਹਨਾਂ ਦੀ ਫਾਸ਼ੀਵਾਦੀ ਸੋਚ ਹੈ, ਉਹਨੂੰ ਅਸੀਂ ਮੋੜਾ ਨਹੀਂ ਦੇ ਸਕਦੇ ਜਦੋਂ ਤੱਕ ਅਸੀਂ ਹੋਰ ਵੀ ਇਕੱਠ ਵਿਸ਼ਾਲ ਨਹੀਂ ਕਰਦੇ, ਕਿਉਂਕਿ ਇਹਨਾਂ ਦੀ ਜਿਹੜਾ ਫਾਸਿਸਟ ਇਹਨਾਂ ਦਾ ਸਿਸਟਮ ਹੈ, ਇਹਨਾਂ ਦੀ ਫਾਸ਼ੀਵਾਦੀ ਸੋਚ ਹੈ, ਜੇਕਰ ਉਹਨੂੰ ਮੋੜਾ ਦੇਣਾ ਤਾਂ ਏਦਾਂ ਹੀ ਸਾਨੂੰ ਇਕੱਠ ਕਰਨੇ ਪੈਣੇ ਵੱਡੇ ਵੱਡੇ।
ਔਰ ਜਿਹੜਾ ਇਹ ਫਾਸ਼ੀਵਾਦ ਹੈ, ਡਿਕਟੇਟਰਸ਼ਿਪ ਆ, ਉਹਨੂੰ ਨੱਥ ਪਾਉਣ ਲਈ ਸਾਰੇ ਇੱਕ ਹੋ ਚੁੱਕੇ ਨੇ, ਇਕਾਗਰ ਹੋ ਚੁੱਕੇ ਨੇ। ਸੋ ਅਸੀਂ ਤੁਹਾਨੂੰ ਸਟੇਜ ਤੋਂ ਇੱਕ ਵਿਊ ਦਿਖਾ ਦਿੰਨੇ ਆ, ਉਸ ਤੋਂ ਬਾਅਦ ਇੱਥੋਂ ਮਾਰਚ ਵੀ ਨਿਕਲਣਾ, ਤੁਹਾਡੀ ਸਾਰਿਆਂ ਨਾਲ ਗੱਲਬਾਤ ਵੀ ਕਰਾਵਾਂਗੇ।
ਸੋ ਇਹਨਾਂ ਸ਼ਬਦਾਂ ਨਾਲੇ ਧੰਨਵਾਦ। ਮੇਰੇ ਗੀਤ ਵੀ ਇੱਕ ਤਾਂ ਗਾਣਾ ਹੁੰਦਾ, ਪਰ ਮੇਰਾ ਦਿਲ ਤਾਂ ਕਰਦਾ ਹੈ ਇਹ ਛੋਟਾ ਜਿਹਾ ਗੀਤ, ਦੋ ਤਿੰਨ ਟੱਪੇ ਮੈਂ ਗਾ ਕੇ ਸੁਣਾਦਾ
ਲੇਕਿਨ ਖਦਸ਼ੇ ਉਹੀ ਨੇ, ਮਨਾਂ 'ਚ ਪੀੜ ਉਹੀ ਹੈ ਕਿ ਹਾਲੇ ਵੀ ਜਿਹੜਾ ਅੜੀਅਲ ਰਵੱਈਆ ਹੈ ਮੋਦੀ ਸਰਕਾਰ ਦਾ, ਉਹਦੇ ਤੋਂ ਉਹ ਪਿੱਛੇ ਹਟਣ ਦੀ ਕੋਸ਼ਿਸ਼ ਨਹੀਂ ਕਰ ਰਹੇ।
ਕਿ ਮੋਦੀ ਨੇ ਪਹਿਲਾਂ ਕੈਪਟਨ, ਸੌਰੀ, ਸੈਂਟਰ ਦੇ ਵਿੱਚ ਜਦੋਂ ਕਾਂਗਰਸ ਸਰਕਾਰ ਸੀਗੀ ਤੇ ਉਦੋਂ ਜਿਹੜਾ ਮਨਮੋਹਨ ਸਿੰਘ ਨੂੰ ਲੋਕ ਕਹਿੰਦੇ ਸੀਗੇ, ਇਹ ਤਾਂ ਜੀ ਗੁੰਗਾ ਬੋਲਾ ਹੈ, ਸਾਇਲੈਂਟ ਮੋਡ ਤੇ ਲੱਗਿਆ ਹੋਇਆ।
ਲੇਕਿਨ ਜਿਹੜੀ ਆਮ ਪਬਲਿਕ ਹੈ, ਉਹਨਾਂ ਦਾ ਕਹਿਣਾ ਆ ਕਿ ਜਦ ਤੱਕ ਮੋਦੀ ਨੂੰ ਗੋਡਿਆਂ ਤੇ ਨਹੀਂ ਲੈ ਕੇ ਆਉਂਦੇ, ਤਦ ਤੱਕ ਅਸੀਂ ਪਿੱਛੇ ਨਹੀਂ ਮੁੜਦੇ। ਤੁਸੀਂ ਹਾਲ ਦੀ ਘੜੀ ਸਟੇਜ ਤੋਂ ਇੱਕ ਵਿਊ ਦੇਖੋ, ਚੰਡੀਗੜ੍ਹ ਰੋਡ ਨਵਾਂ ਸ਼ਹਿਰ ਜਿਹੜਾ ਸਮਾਰਟ ਸਟੋਰ ਦੇ ਸਾਹਮਣੇ।
ਤੇ ਜਿਹੜਾ ਆ ਮੋਦੀ ਹੈ, ਉਹ ਬੜੇ ਨਾਅਰੇ ਮਾਰਦਾ, ਬਾਹਾਂ ਕੱਢ ਕੱਢ ਕੇ ਤੇ ਉਹ ਜਿਹੜਾ ਮੂਹਰੇ ਰਿਸੈਪਸ਼ਨ ਤੇ ਰੱਖਿਆ ਉਹਨੂੰ ਭੰਨ ਦਿੰਦਾ ਹੈ, ਕਹਿੰਦੇ ਮੁੱਕੀਆਂ ਮਾਰ ਮਾਰ ਕੇ ਬਹੁਤ ਕੁਝ ਬੋਲਦਾ ਹੈ, ਕਹਿੰਦੇ ਇਹ ਸਾਡੀ ਜ਼ਿੰਦਗੀ 'ਚ ਸੁਧਾਰ ਲਿਆਊਗਾ।
ਉਸ ਤੋਂ ਬਾਅਦ ਆਪਾਂ ਜਿਹੜੀ ਆ ਗੱਲਬਾਤ ਤੁਹਾਡੀ ਇੱਥੇ ਜਿਹੜੇ ਬੁਲਾਰੇ ਉਹਨਾਂ ਨਾਲ ਵੀ ਕਰਾਵਾਂਗੇ। ਇੱਕ ਵਾਰ ਤੁਸੀਂ ਇੱਕ ਲੁੱਕ ਦੇਖ ਲਓ।
ਉਹ ਕਹਿੰਦਾ ਸੀਗਾ ਅੱਛੇ ਦਿਨ ਆਉਣ ਲੱਗੇ ਹੈ, ਪਰ ਅਸੀਂ ਉੱਤੇ ਇੱਕ ਗੀਤ ਲਿਖਿਆ। ਕੀ ਲਿਖਿਆ? ਕਿੱਥੇ ਗਈਆਂ ਹੁਣ ਸ਼ਗਨ ਸਕੀਮਾਂ, ਨਰੇਗਾ ਵਾਲਾ ਕੰਮ ਨਾ ਰਿਹਾ। ਕਿੱਥੇ ਗਈਆਂ ਹੁਣ ਸ਼ਗਨ ਸਕੀਮਾਂ, ਨਰੇਗਾ ਵਾਲਾ ਕੰਮ ਨਾ ਰਿਹਾ। ਹੁਣ ਖੜ ਗਈ ਸਕੀਮ ਆਟੇ ਦਾਲ ਦੀ, ਬੇਹਾਕਮਾਂ ਚ ਦਮ ਨਾ ਰਿਹਾ। ਹੁਣ ਖੜ ਗਈ ਸਕੀਮ ਆਟੇ ਦਾਲ ਦੀ, ਬੇਹਾਕਮਾਂ ਚ ਦਮ ਨਾ ਰਿਹਾ। ਵਿਹਲੀ ਫਿਰਦੀ ਜਵਾਨੀ ਨਸ਼ੇ ਖਾ ਕੇ, ਵਿਹਲੀ ਘੁੰਮਦੀ ਜਵਾਨੀ ਨਸ਼ੇ ਖਾ ਕੇ, ਉਹ ਨੌਕਰੀ ਤੇ ਲਾਇਆ ਕੋਈ ਨਾ। ਲੋਕੀ ਪੁੱਛਦੇ ਆ ਲੋਟੂ ਸਰਕਾਰ ਨੂੰ ਵੀ ਅੱਛਾ ਦਿਨ ਆਇਆ ਕੋਈ ਨਾ। ਲੋਕੀ ਪੁੱਛਦੇ ਆ ਮੋਦੀ ਸਰਕਾਰ ਨੂੰ ਵੀ ਅੱਛਾ ਦਿਨ ਆਇਆ ਕੋਈ ਨਾ। ਸੈਰ ਕਰ ਆਇਆ ਮੋਦੀ ਅਮਰੀਕਾ, ਵੇ ਕਿਸੇ ਦੀ ਸਲਾਹ ਕੋਈ ਨਾ। ਜਿਨ੍ਹਾਂ ਨੇ ਮੋਦੀ ਨੂੰ ਵੀ ਵੋਟਾਂ ਪਾਈਆਂ ਜਾਂ ਅਕਾਲੀ ਭਾਜਪਾ ਨੂੰ ਪਾਈਆਂ, ਉਹਨਾਂ ਦੀ ਸਲਾਹ ਕਿਸੇ ਨੇ ਪੁੱਛੀ ਕਿ ਮੈਂ ਅੱਜ ਅਮਰੀਕਾ ਜਾਣਾ, ਅੱਜ ਮੈਂ ਲੰਡਨ ਜਾਣਾ, ਅੱਜ ਕਿਤੇ ਜਾਣਾ? ਕਿਸੇ ਨੂੰ ਕੋਈ ਨਹੀਂ ਪੁੱਛਿਆ। ਪੈਸਾ ਤੁਹਾਡਾ ਵਰਤੀ ਗਏ। ਕਿੱਥੇ ਗਈਆਂ? ਸੈਰ ਕਰ ਆਇਆ ਮੋਦੀ ਅਮਰੀਕਾ, ਵੇ ਕਿਸੇ ਦੀ ਸਲਾਹ ਕੋਈ ਨਾ। ਹੁਣ ਖੜ ਸੈਰ ਕਰ ਆਇਆ ਮੋਦੀ ਅਮਰੀਕਾ, ਵੇ ਕਿਸੇ ਦੀ ਸਲਾਹ ਕੋਈ ਨਾ।
ਹੁਣ ਚੋਰਾਂ ਸੰਗ ਕੁੱਤੀ ਰਲੀ ਫਿਰਦੀ, ਵਿਦੇਸ਼ ਦਾ ਬਚਾ ਕੋਈ ਨਾ। ਹੁਣ ਚੋਰਾਂ ਸੰਗ ਕੁੱਤੀ ਰਲੀ ਫਿਰਦੀ, ਵਿਦੇਸ਼ ਦਾ ਬਚਾ ਕੋਈ ਨਾ। ਖਾਤੇ ਸਾਰਿਆਂ ਦੇ ਬੈਂਕਾਂ 'ਚ ਖੁਲ੍ਹਾ ਕੇ, ਖਾਤੇ ਸਭਨਾਂ ਦੇ ਬੈਂਕਾਂ 'ਚ ਖੁਲ੍ਹਾ ਕੇ, ਤੇ ਪੈਸਾ ਵਿੱਚ ਪਾਇਆ ਕੋਈ ਨਾ। ਲੋਕੀ ਪੁੱਛਦੇ ਆ ਲੋਟੂ ਸਰਕਾਰ ਨੂੰ ਵੇ ਅੱਛਾ ਦਿਨ ਆਇਆ ਕੋਈ ਨਾ। ਲੋਕੀ ਪੁੱਛਦੇ ਆ ਲੋਟੂ ਸਰਕਾਰ ਨੂੰ ਵੇ ਅੱਛਾ ਦਿਨ ਆਇਆ ਕੋਈ ਨਾ। ਸੋ ਸਾਥੀਓ, ਇੱਥੇ ਧੰਨਵਾਦ। ਇਹ ਜਿਹੜਾ ਗੀਤ ਹੈ, ਇਹ ਸਾਨੂੰ ਪੂਰੇ 5.5 ਸਾਲ ਹੋ ਗਏ ਗਾਉਂਦਿਆਂ ਨੂੰ ਸਟੇਜਾਂ ਤੇ। ਸੋ ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਸੋ 2 ਮਿੰਟ ਲਈ ਹਰਚਰਨ ਸਿੰਘ ਜੀ ਭਾਗਪੁਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਜਸਵੀਰਦੀਪ ਇਫਟੂ ਦੇ ਆਗੂ, ਜਮਹੂਰੀ ਅਧਿਕਾਰ ਸਭਾ ਦੇ ਆਗੂ ਜਸਵੀਰਦੀਪ ਜੀ ਹੋਣੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸਾਰਿਆਂ ਨੇ ਬੈਠੇ ਰਹਿਣਾ। ਇਸ ਜਿਹੜੇ ਇਸ ਧਰਨੇ 'ਚ ਆਏ ਆ, ਉਹਨਾਂ ਨੇ ਇਸ ਮੁਜ਼ਾਹਰੇ 'ਚ ਵੀ ਸ਼ਾਮਲ ਹੋਣਾ। ਅਸੀਂ ਇਹ ਮੁਜ਼ਾਹਰਾ ਕਰਨਾ ਆ। ਜਿਹੜੇ ਵਿਚਾਰੇ ਟਰਾਲੀ ਦੇ ਨਾਲ ਜਿਹੜਾ ਖੜੇ ਕੀਤੇ ਹੋਏ ਆ ਦੋ ਬੰਦੇ, ਇਹਨਾਂ ਦੀ ਸੇਵਾ ਬਾਅਦ ਚ ਕਰਨੀ ਹੈ ਤੇ ਸਾਰਿਆਂ ਨੂੰ ਵਿੱਚ ਸ਼ਾਮਲ ਹੋਣਾ। ਸੋ ਮੈਂ ਹਰਸ਼ਰਨ ਸਿੰਘ ਨੂੰ ਬੇਨਤੀ ਕਰਦਾ 2 ਹੀ ਮਿੰਟ ਲੈਣ ਜੀ।
ਅੱਜ ਦੁਆਬੇ ਦੀ ਬੱਬਰਾਂ ਦੀ ਧਰਤੀ ਉੱਤੇ ਬੈਠੇ ਮੇਰੇ ਨੌਜਵਾਨ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਤੁਹਾਨੂੰ ਦੁਆਬੇ ਦੀ ਧਰਤੀ ਤੇ ਤੁਹਾਨੂੰ ਇੱਕ ਵਧਾਈ ਵੀ ਆ ਕਿ ਜੋ ਅੱਜ ਜਿਹੜਾ ਸੰਘਰਸ਼ ਸੀਗਾ, ਅਸੀਂ 26 ਤਰੀਕ ਨੂੰ ਨਿਕਲੇ ਸੀਗੇ ਦੋ ਯੂਨੀਅਨਾਂ, ਜਿਹਦੇ ਵਿੱਚ ਸਾਡੇ ਕੋਲ 60 ਟਰਾਲੀਆਂ ਸੀਗੀਆਂ ਗੜ੍ਹਸ਼ੰਕਰ ਤੋਂ ਟੋਲ ਪਲਾਜ਼ੇ ਪਸ਼ੂਆਂ ਤੇ 40 ਗੱਡੀਆਂ ਸੀ, ਜਿੱਥੇ ਜਿਹੜਾ ਉਹ ਬਾਰਡਰ ਤੋੜਿਆ ਗਿਆ, ਕਿਵੇਂ ਤੋੜਿਆ ਗਿਆ, ਮੈਂ ਉਹਨਾਂ ਨੌਜਵਾਨ ਵੀਰਾਂ ਦੀ ਦੋ ਤਿੰਨ ਹੀ ਮੈਂ ਸਿਰਫ ਗੱਲਾਂ ਕਰਨੀਆਂ, ਮੈਂ ਲੈਕਚਰ ਕਰਨੀਆਂ ਆ। ਮੈਂ ਤੁਹਾਨੂੰ ਉੱਥੇ ਦਿੱਲੀ ਦੇ ਮੈਸੇਜ ਜਿਹੜੇ ਹੈਗੇ ਆ, 600 ਵਲੰਟੀਅਰ ਦੇ ਵਿੱਚ ਸਾਡਾ ਨੌਵਾਂ ਦੁਆਬੇ ਦੇ ਵਿੱਚ ਦੋ ਬੰਦਿਆਂ ਦਾ, ਭਾਈ ਮਨਜੀਤ ਸਿੰਘ ਰਾਏ ਦੁਆਬਾ ਯੂਨੀਅਨ ਦੇ ਪ੍ਰਧਾਨ ਨੇ, ਦੂਜਾ ਆਪਣਾ ਹੈਗਾ ਮੇਰੇ ਕੋਲ ਦੁਆਬਾ ਰਾਜੇਵਾਲ ਗਰੁੱਪ ਦਾ। ਇਸ ਕਰਕੇ ਮੇਰੀਆਂ ਭੈਣਾਂ ਉੱਥੇ ਬੈਠੀਆਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ। ਅੱਜ ਸੰਘਰਸ਼ ਅਜੇ ਇਹਨੂੰ ਜਿੱਤ ਦੀ ਨਹੀਂ ਆਪ ਆਸ ਰੱਖਦੇ, ਬਹੁਤ ਪੀਕ ਔਰ ਬਹੁਤ ਹੀ ਖਤਰਨਾਕ ਸਟੇਜ ਦੇ ਉੱਤੇ ਖੜੀ ਹੈ ਇਸ ਵੇਲੇ ਗੱਲ, ਬਹੁਤ ਡੇਂਜਰ ਪੋਜੀਸ਼ਨ ਦੇ ਵਿੱਚ ਖੜੀ ਆ, ਕਿਉਂਕਿ ਦੋਨਾਂ ਮੀਟਿੰਗਾਂ ਦੇ ਵਿੱਚ ਇਹਨਾਂ ਦਾ ਪਾਣੀ ਨਹੀਂ ਪੀਤਾ। ਕੱਲ੍ਹ ਤੁਸੀਂ ਦੇਖੀਆਂ ਹੋਣੀਆਂ, ਥੱਲੇ ਬੈਠ ਕੇ ਰੋਟੀ ਖਾਧੀ ਹੈ। ਜਿਹੜੇ ਟਿਫਿਨ 'ਚ ਲੈ ਕੇ ਗਏ ਸੀ, ਉਹਨਾਂ ਨੂੰ ਕਿਹਾ ਵੀ ਤੁਸੀਂ ਜਾਂ ਤਾਂ ਸਾਡੀਆਂ ਮੰਗਾਂ ਮੰਨ ਲਓ, ਲੰਗਰ ਸਾਡੇ ਕੋਲ ਜਲੇਬੀਆਂ ਦੇ ਲੱਗਿਓ, ਤੁਹਾਡੀ ਰੋਟੀ ਪਾਣੀ ਦਾ ਕੋਈ ਮਤਲਬ ਨਹੀਂ। ਸਾਡੇ ਸਾਰੀ ਸੀਨੀਅਰ ਲੀਡਰਸ਼ਿਪ, ਇੱਕ ਬਹੁਤ ਵੱਡੀ ਗੱਲ ਆ, ਭੌਰ ਸਾਹਿਬ ਕਹਿ ਕੇ ਗਏ ਨੇ, ਬਾਕੀਆਂ ਦੇ ਮੈਂ ਨਾ ਕਹਾਂ ਕਿਉਂਕਿ ਟਾਈਮ ਮੈਨੂੰ ਸਿਰਫ 2 ਮਿੰਟ ਦਾ ਦਿੱਤਾ ਤੇ ਮੈਂ ਉਹ 2 ਮਿੰਟ ਤੋਂ ਵੀ 1 ਮਿੰਟ ਪਿੱਛੇ, ਮੈਂ 2-4 ਸਕਿੰਟ ਪਿੱਛੇ ਕਰ ਦੂੰਗਾ। ਮਸਲਾ ਇਹ ਆ ਵੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹ ਵੀ ਟਰਾਲੀਆਂ 'ਚ ਪਈ ਆ।
ਸੀਨੀਅਰ ਲੀਡਰਸ਼ਿਪ ਵੀ ਰਾਤ ਨੂੰ ਟਰਾਲੀਆਂ 'ਚ ਸੌਂਦੀ ਆ। ਸਿਕਿਉਰਿਟੀ ਪੱਖ ਬਹੁਤ ਵੱਡਾ ਆ। ਤੋ ਤੁਸੀਂ ਕੱਲ ਦੇਖੀ ਹੋਣੀ ਆ ਕਿੰਨੇ ਬੰਦੇ ਫੜੇ ਗਏ ਆ, 6 ਬੰਦੇ ਫੜੇ ਨੇ। ਉਹ ਕੁੜੀਆਂ ਘੁੰਮਦੀਆਂ ਨੇ ਜਿਹੜੇ ਕਹਿੰਦੇ ਡੀਸੀ ਕਰਨਾਲ ਦੀ ਡਿਊਟੀ ਲੱਗੀ ਹੋਈ ਆ। ਆ ਜਿਹੜਾ ਤੁਹਾਡੇ ਇਸ ਰੂਟ ਤੋਂ ਆਪਾਂ ਜਾਂਦੇ ਆ 40 ਕਿਲੋਮੀਟਰ ਦਾ ਕਾਫਲਾ ਸਾਡਾ ਖੜਾ ਸੋਨੀਪਤ ਤੱਕ ਟਰਾਲੀਆਂ, ਦੂਜੇ ਪਾਸੇ ਗ੍ਰਾਹ ਗਰੁੱਪ ਬੈਠਾ, ਉਹ 80 ਕਿਲੋਮੀਟਰ ਦਾ ਕਾਫਲਾ ਆ, ਤੀਜੇ ਪਾਸੇ ਯੂਪੀ ਵਾਲੇ ਬੈਠੇ ਨੇ। ਮੇਰੇ ਵੀਰੋ, ਤਗੜੇ ਹੋ ਜਾਓ, ਜਿੱਥੇ ਜਿੱਥੇ ਵੀ ਕੋਈ ਬੈਠੇ ਆ, ਅੱਜ ਸਹਿਯੋਗ ਦੀ ਲੋੜ ਆ। ਅੱਜ ਇਸ ਤਰ੍ਹਾਂ ਦੇ ਪੁਤਲੇ ਫੂਕਣ ਦੀ ਗੱਲ ਹੈ। ਮੇਰੇ ਹਿਸਾਬ ਨਾਲ 5 ਤਰੀਕ ਦੀ ਸ਼ਾਇਦ ਕਾਲ ਦਿੱਤੀ ਹੈਗੀ ਆ ਕੱਲ੍ਹ ਨੂੰ ਕਿ ਸਾਰੇ ਪੰਜਾਬ 'ਚ ਫੂਕੋ। ਅਸੀਂ ਤਾਂ ਰਾਤ ਆਏ ਸੀਗੇ, ਅੱਜ ਸਵੇਰ ਰਾਤ ਤੜਕੇ 2 ਵਜੇ ਫੇਰ ਜਾਣਾ। ਕਿ ਉਹਨਾਂ ਵਾਲੰਟੀਅਰਾਂ ਵਿੱਚ ਸਟੇਜ ਨੂੰ ਬੜਾ ਕੈਪਚਰ ਕੀਤਾ ਹੋਇਆ, ਕਿਉਂਕਿ ਜਿੰਨੀਆਂ ਸਾਨੂੰ ਆਈਆਂ ਪੋਜੀਸ਼ਨਾਂ, ਜਿਹੜਾ ਗੋਦੀ ਮੀਡੀਆ ਆ ਉਹ ਇੱਕ ਬਜ਼ੁਰਗਾਂ ਕੋਲ ਜਾ ਕੇ, ਇੱਕ ਅਨਪੜ੍ਹ ਬੰਦਿਆਂ ਦੇ ਕੋਲ ਜਾ ਕੇ ਜੇ ਪੜ੍ਹ ਕੇ ਗੱਲ ਕਰਦਾ, ਉਹੀ ਹਾਈਲਾਈਟ ਕਰਦਾ, ਦੂਸਰਾ ਨਹੀਂ। ਮੈਂ ਪੰਜਾਬ ਦੀ ਪ੍ਰੈਸ ਦਾ, ਭਾਈ ਜਸਵੀਰ ਦੀਪ ਹੋਣੀ ਬੈਠੇ ਆ, ਮੇਰੇ ਬੜੇ ਸੱਜਣ ਆ ਪੁਰਾਣੇ, ਸਾਰੀਆਂ ਜਿਹੜੀਆਂ ਬੇਟੀਆਂ ਵੀ ਆ ਉੱਥੇ ਪੰਜਾਬ ਦੀ ਪ੍ਰੈਸ ਨੇ ਇੰਨਾ ਸਹਿਯੋਗ ਦਿੱਤਾ, ਉਹ ਵੀ ਟਰਾਲੀਆਂ 'ਚ ਸੌਂਦੇ ਆ, ਉਹ ਵੀ ਟਰਾਲੀਆਂ 'ਚ ਸੌ ਰਹੇ ਆ, ਕੁੜੀਆਂ ਵੀ ਉੱਥੇ ਬੈਠੀਆਂ। ਇਸ ਮੂਵਮੈਂਟ ਨੂੰ ਇਸ ਪੰਜਾਬ ਦੀ ਪ੍ਰੈਸ ਨੇ ਉੱਥੇ ਜਾ ਕੇ ਜਿੱਦਾਂ ਕਵਰਿੰਗ ਕੀਤੀ ਆ, ਅਸੀਂ ਉਹਨਾਂ ਦੇ ਵੀ ਧੰਨਵਾਦ ਆ। ਪਰ ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਨੇ, ਕੋਈ ਨਿਤਨੇਮ ਕਰੋ, ਕੋਈ ਅਰਦਾਸ ਕਰੋ, ਬਹੁਤ ਡੇਂਜਰ ਪੋਜੀਸ਼ਨ ਵਿੱਚ ਆ। ਕੱਲ ਜਿਹੜੀ ਗੱਲ ਕੀਤੀ ਆ ਅੰਦਰ ਜਥੇਬੰਦੀਆਂ ਨਾਲ, ਇੱਕੋ ਕਿਹਾ ਵੀ ਜਾਂ ਤਾਂ ਸਾਨੂੰ ਮਾਰ ਦਿਓ ਹੁਣ, ਜਾਂ ਸਾਨੂੰ ਡਾਂਗਾ ਮਾਰ ਕੇ ਭਜਾ ਦਿਓ, ਜਾਂ ਸਾਡੇ ਤੇ ਗੋਲੀਆਂ ਚਲਾ ਦਿਓ, ਜਾਣਾ ਨਹੀਂ ਹੈ, ਜਾਣਾ ਨਹੀਂ ਹੈਗਾ। ਕਿਉਂਕਿ ਅਸੀਂ ਵੀ ਆਰ ਪਾਰ ਦਾ ਲੜਾਈ ਦਾ ਮਤਲਬ ਅਸੀਂ ਇੱਕ ਲੋਕ ਉਸ ਵੇਲੇ ਇਹਨੂੰ ਮਜ਼ਾਕ ਸਮਝਦੇ ਸੀ, ਆਰ ਪਾਰ ਦਾ ਲੜਾਈ ਦਾ ਮਤਲਬ ਆ ਵੀ ਸਾਡੀਆਂ ਯੂਨੀਅਨਾਂ ਵੀ ਜਿਹੜੀਆਂ ਹੈਗੀਆਂ, ਸਾਡੀ ਵੀ ਸਿਆਸੀ ਮੌਤ ਆ। ਨਹੀਂ ਤਾਂ ਆ ਜਿਹੜੀਆਂ ਲੋਟੂ ਪਾਰਟੀਆਂ ਦੇ ਜਿਨ੍ਹਾਂ ਦੇ ਨਾਂ ਲਏ ਆ, ਮੈਂ ਬਹੁਤਾ ਵਿਸਤਾਰ ਵਿੱਚ ਨਾ ਜਾਵਾਂ, ਇਹਨਾਂ ਦੀ ਮੌਤ ਹੈ। ਅੱਜ ਇਹ ਵੀ ਸਾਜ਼ਿਸ਼ਾਂ ਘੜੀ ਫਿਰਦੇ ਨੇ ਅੰਦਰ ਖਾਤੇ, ਇਹਨੂੰ ਤਾਰਪੀਡੋ ਕਰਨ ਲਈ, ਛੋਟੀ ਮੋਟੀ ਮੰਗ ਮੰਨਣ ਲਈ ਅਮੈਂਡਮੈਂਟ ਕਰ ਲਓ। ਕੱਲ ਅਮੈਂਡਮੈਂਟ ਤੇ ਅੜੇ ਆ, 9 ਪੁਆਇੰਟ ਜਿਹੜੇ ਕਲੀਅਰ ਕੀਤੇ ਹੈਗੇ ਆ, ਇਹਨਾਂ ਦੇ ਪੱਲੇ ਕੀ ਆ? ਵਕੀਲ ਲੈ ਕੇ ਬੈਠੇ ਨੇ ਅੰਦਰ। ਸਾਡੇ ਕਿਸਾਨ ਯੂਨੀਅਨ, ਸਾਡਾ ਰਾਜੇਵਾਲ ਗਰੁੱਪ ਦਾ ਜਿਹੜਾ ਪ੍ਰਧਾਨ ਹੈ PhD ਆ, ਜਿਹੜਾ ਇੱਕ ਨਹੀਂ ਟੇਬਲ ਤੇ ਗੱਲ ਕਰਨ ਦਿੰਦੇ ਵੀ ਵਕੀਲਾਂ ਨੂੰ ਲਿਆਓ ਤੁਸੀਂ ਜਿਹਨਾਂ ਨੂੰ ਲਿਆਣੀ ਆ, ਅੱਜ ਹੀ ਡਿਸਕਸ ਕਰੋ ਸਾਡੇ ਨਾਲ, ਕੱਲ੍ਹ ਹੀ ਟਾਈਮ ਮੰਗਦੇ ਹੋ, ਅੱਜ ਹੀ ਦੱਸੋ ਸਾਨੂੰ ਕੀ ਕਰਨਾ ਸਾਡਾ, ਕਿਉਂ ਮੀਟਿੰਗਾਂ ਸਾਨੂੰ ਕਰਕੇ ਹਰਾਸ ਕਰਦੇ ਹੋ, ਕਿਉਂ ਤੁਸੀਂ ਸਾਨੂੰ ਜਲੀਲ ਕਰਦੇ ਹੋ? ਇਸ ਕਰਕੇ ਅਜੇ ਮੰਗਣ ਦੀ ਗੱਲ ਨਹੀਂ, ਇਹਨਾਂ ਦੇ ਵਿੱਚ ਬਹੁਤ ਵੱਡਾ ਹੰਕਾਰ ਹੈ, ਕਿਉਂਕਿ ਸਾਰਾ ਕਰੋੜਾਂ ਹੀ ਅਰਬਾਂ ਖਰਬਾਂ ਰੁਪਈਆ ਇਹਨਾਂ ਨੂੰ ਦਿੱਤਾ ਇਲੈਕਸ਼ਨਾਂ ਤੇ, ਉਹ ਫਸੇ ਹੋਏ ਨੇ। ਇਹ ਜਿਹੜੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ ਸੀਗੀਆਂ, ਜਿਹੜਾ ਕਾਂਗਰਸ ਔਰ ਅਕਾਲੀ, ਇਹ ਵੱਡੇ ਵੱਡੇ ਗੱਦਾਰ ਹੈ, ਇਹਨਾਂ ਦੇ ਵਿੱਚ ਇਹਨਾਂ ਦਾ ਹੱਥ ਹੈ। ਇਹਨਾਂ ਨੇ ਸਾਰਿਆਂ ਨੇ ਇਸ ਕੰਮ ਤੇ ਸਾਡਾ ਕਤਲ ਕਰਨ ਲਈ ਸਾਰੀ ਪੰਜਾਬ ਦੀ ਨੌਜਵਾਨੀ ਦਾ, ਸਾਰੀ ਪੰਜਾਬ ਦੀ ਕਿਸਾਨੀ ਦਾ, ਆ ਛੋਟੇ ਛੋਟੀਆਂ ਦੁਕਾਨਾਂ ਵਾਲਿਆਂ ਦਾ, ਅੱਜ ਇਸ ਤਰ੍ਹਾਂ ਸਾਰੇ ਯੂਨੀਅਨ ਅੱਜ ਸਾਨੂੰ ਸਪੋਰਟ ਕਰ ਰਹੀ, ਸਾਰਿਆਂ ਦਾ ਕਤਲ ਹੋ ਜਾਊਗਾ। ਜ਼ਿੰਦਗੀ ਮੌਤ ਦੀ ਲੜਾਈ ਆ। ਪਰ ਇੱਕ ਚੀਜ਼ ਦੀ ਮੈਂ ਵਧਾਈ ਦਿੰਦਾ, ਪੰਜਾਬ ਜਿਹੜਾ ਹੈਗਾ ਕੈਪਟਨ ਹੈ। ਅੱਜ 500 ਯੂਨੀਅਨ ਆ, ਕਿਉਂਕਿ ਕੱਲ੍ਹ ਪਹਿਲਾਂ 36 ਯੂਨੀਅਨਾਂ ਸੀਗੀਆਂ ਪਿਛਲੀ ਗੱਲ, ਕੱਲ 40 ਗਈਆਂ। ਕਹਿੰਦੇ ਜੀ 5 ਬੰਦੇ ਲਿਆਇਆ ਕਰੋ, ਇਹ ਕਹਿੰਦੇ ਨਹੀਂ ਲਿਆਉਣੇ। ਸਾਰੀਆਂ ਯੂਨੀਅਨਾਂ ਦੇ ਦੋ ਦੋ ਬੰਦੇ ਜਾਂਦੇ ਨੇ, ਕਾਹਦੇ ਵੀ ਉਹ ਲੋਕ ਦੇਖਣ ਬੁਲਾਰੇ ਤਾਂ 5 ਆ, ਸਪੀਕਰ ਸਾਡੇ 5 ਹੋਣਗੇ ਗੱਲ ਕਰਨ ਲਈ।
ਤੇ ਅਸੀਂ ਲਿਆਣੇ ਸਾਰੇ ਹੀ ਆ, ਤਾਂ ਕਿ ਕਿਸੇ ਤੇ ਸ਼ੱਕ ਨਾ ਹੋ ਜਾਏ। ਇਸ ਵੇਲੇ ਕੋਈ ਵੀ ਲੀਡਰ, ਇਹ ਜਿੱਦਾਂ ਪਕੌੜੇ ਖਾ ਕੇ ਵਿਕਦੇ ਸੀ, ਇਦਾਂ ਦੀ ਕਹਾਣੀ ਨਹੀਂ ਮਿੱਤਰੋ। ਜ਼ਿਆਦਾ ਉੱਥੇ ਅਰੈਸਟ ਕਰਨਗੇ, ਹੁਣ ਸਾਡੀ ਲੀਡਰਸ਼ਿਪ ਨੂੰ ਅਰੈਸਟ ਕਰ ਸਕਦੇ ਆ ਉਹ। ਪੰਜਾਬ ਦੀ ਗੱਡੀ ਕੋਈ ਨਹੀਂ ਦਿੱਲੀ ਚ ਐਂਟਰ ਹੋਣ ਦਿੰਦੇ, ਪੰਜਾਬ ਨੰਬਰ ਉਸੇ ਵੇਲੇ ਬਾਉਂਡ ਕਰੀ ਜਾਂਦੇ ਆ। ਕਿਸੇ ਬੰਦੇ ਨੂੰ ਨਹੀਂ ਜਾਣ ਦਿੰਦੇ। ਤੁਸੀਂ ਕਿਸਾਨ ਹੋ, ਮਾੜਾ ਜਿਹਾ ਕਹਿ ਕੇ ਦੇਖ ਲਓ, ਉਸੇ ਵੇਲੇ ਅਰੈਸਟ ਕਰ ਲੈਂਦੇ ਉੱਥੇ, ਦਿੱਲੀ ਦਾ ਬਾਰਡਰ ਨਹੀਂ ਟੱਪ ਸਕਦੇ। ਬਹੁਤ ਡੇਂਜਰ ਵਿਸ਼ਾ ਆ। ਸਰਕਾਰ ਦੀ ਵੀ ਜ਼ਿੰਦਗੀ ਮੌਤ ਦਾ ਸਵਾਲ ਆ, ਅੱਜ ਸਾਡੀ ਵੀ ਜ਼ਿੰਦਗੀ ਮੌਤ ਦਾ ਸਵਾਲ ਹੈ। ਉੱਥੇ 600 ਵਲੰਟੀਅਰ, ਕੱਲ 100 ਵਲੰਟੀਅਰ ਇੱਕ ਸਟੇਜ ਦੇ ਉੱਤੇ, ਜਿੱਥੇ ਭਾਈ ਦੀ ਇਹਨੇ ਮਾਸਟਰ ਜੀ ਨੇ, ਉਹਨਾਂ ਨੇ ਕਿਹਾ ਸੀ ਵੀ ਕਿਸੇ ਨਾਂ ਨਾਲ ਆਪਾਂ ਲਈਏ ਵੀ ਕਿਸੇ ਨੂੰ ਸਟੇਜ ਤੇ ਚੜ੍ਹਨ ਦੀ ਕੋਈ ਇਜਾਜ਼ਤ ਨਹੀਂ। ਕਿੱਦਾਂ ਇਹਨਾਂ ਦੇ ਐਮਪੀ ਭੇਜੇ ਨੇ ਛਿੱਤਰ ਫੇਰ ਕੇ, ਕਿੱਦਾਂ ਇਹਨਾਂ ਦੇ ਐਮਐਲਏ ਬਾਹਰ ਤੁਰੇ ਫਿਰਦੇ ਨੇ, ਕਿਉਂਕਿ ਸਾਰੇ ਬੰਦੇ ਉੱਥੇ ਰੋਕਿਆ ਦਾ ਕੋਈ ਮਤਲਬ ਨਹੀਂ। ਜੇ ਐਮਐਲਏ ਐਮਪੀਆਂ ਵਿੱਚ ਦਮ ਹੁੰਦਾ, ਇਹ ਜਿਹੜੀਆਂ ਸਾਡੀਆਂ ਨੌਜਵਾਨ ਬੱਚੇ ਸੀਗੇ, ਇਹਨਾਂ ਨੂੰ ਮੈਂ ਵਧਾਈ ਦਿੰਦਾ ਦੁਆਬੇ ਦਿਆਂ ਨੂੰ। ਉੱਧਰ ਸਾਡੇ ਨਾਲ ਉਹ ਸੀਗੇ ਮਾਝੇ ਵਾਲੇ ਵੀ, ਜਿਹੜੀਆਂ ਇਹਨਾਂ ਨੇ 24-24 ਘੰਟੇ ਜੇਸੀਬੀਆਂ ਨੇ ਪੱਥਰ ਰੱਖੇ ਸੀ, 24 ਘੰਟੇ ਲਾਏ ਔਰ 20 ਤੋਂ 25 ਮਿੰਟ ਵਿੱਚ ਬਛਾੜਾਂ ਦੇ ਵਿੱਚ, ਅਥਰੂ ਗੋਲਿਆਂ ਦੇ ਵਿੱਚ ਉਹਨਾਂ ਜਿਹੜੇ ਤੋੜੇ ਆ 20 ਤੋਂ 25 ਮਿੰਟ ਵਿੱਚ, ਔਰ ਹਜ਼ਾਰਾਂ ਟਰਾਲੀਆਂ 8-8 ਘੰਟੇ ਦੂਜਾ ਨਹੀਂ ਰਜਿਆ। ਉਹਨਾਂ ਨੂੰ ਮੈਂ ਸਲਾਮ ਕਰਦਾ ਜਿਹੜੇ ਬੱਚਿਆਂ ਨੂੰ ਇਹ ਨਸ਼ੇ ਹੀ ਕਹਿੰਦੇ ਸੀ, ਜਿਹੜੀਆਂ ਇਹਨਾਂ ਦੀਆਂ ਜੇਸੀਬੀਆਂ ਉਹਦੇ ਬੂਥੇ ਉੱਥੇ ਮੋੜ ਦਿੱਤੇ। ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਹੋ। ਦੁਆਬੇ ਵਾਲਿਆਂ ਨੂੰ ਮੈਂ ਖਾਸ ਕਰਕੇ, ਮੈਂ ਵੀ ਦੁਆਬੇ 'ਚ ਬੇਨਤੀ ਕਰਦਾ ਵੀ ਆਪਾਂ ਅੱਗੇ ਪਿੱਛੇ ਸੀ, ਸਾਰੇ ਬੰਦੇ ਜਿੱਥੇ ਜਿੱਥੇ ਵੀ ਬੈਠੇ ਆ, ਜਿਸ ਢੰਗ ਦਾ ਵੀ ਤੁਸੀਂ ਰੋਲ ਕਰ ਸਕਦੇ ਹੋ, ਉੱਥੇ ਲੰਗਰਾਂ ਦੀ ਬਹੁਤ ਲੰਗਰ ਹੈ, ਬਹੁਤ ਲੰਗਰ ਹੈ, ਬਹੁਤ ਕੁਛ ਹੈ, ਨਾ ਭੇਜੋ, ਸਿਰਫ ਸਹਿਯੋਗ ਦੀ ਲੋੜ ਹੈ। ਤਗੜੇ ਹੋ ਜਾਓ। ਜਿਹੜੀਆਂ ਇੱਥੇ ਮੇਰੀਆਂ ਮਾਤਾਵਾਂ ਭੈਣਾਂ, ਅਰਦਾਸ ਕਰੋ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਇਹ ਜਿੱਤ ਦਈਏ। ਜੇ ਜੰਗ ਜਿੱਤੀ ਗਈ, ਇਹ ਜਿੰਨੇ ਲਟੇਰੀਆਂ ਪਾਰਟੀਆਂ ਇਹ ਤੁਹਾਡੇ ਪਿੰਡਾਂ 'ਚ ਨਹੀਂ ਦੇਖਣਗੇ ਇਸ ਵੇਲੇ। ਇਸ ਕਰਕੇ ਮੈਂ ਜੇ ਕੋਈ ਗੱਲ ਵੱਧ ਘੱਟ ਸਾਤੋਂ ਕਹਿ ਗਿਆ ਹੋਵਾਂ, ਕੋਈ ਟਾਈਮ ਮਾੜਾ ਮੋਟਾ 2 ਮਿੰਟ ਵੱਧ ਲੈ ਗਿਆ, ਉਹਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਧਾਲੀਵਾਲ ਜੀ। ਅਸੀਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ। ਸੋ ਸਾਡੇ ਵਿੱਚ ਬਹੁਤ ਸਾਰੇ ਲੋਕ ਸ਼ਾਮਲ ਹੈ। ਢਾਡੀ ਜਥਾ, ਢਾਡੀ ਸਭਾ ਨਵਾਂਸ਼ਹਿਰ ਦੁਆਬਾ, ਗੁਰਦੀਪ ਸਿੰਘ ਹੋਣੀ ਹੜੱਪੜ ਤੋਂ, ਉਹ ਸਾਡੇ ਸ਼ਾਮਲ ਹੋਏ ਆ। ਉਹਨਾਂ ਦੇ ਮਹਿਲਾ ਵਿੰਗ ਦੇ ਬੀਬੀ ਦਲਜੀਤ ਕੌਰ, ਉਹ ਪ੍ਰਧਾਨ ਵੀ ਸਾਡੇ ਸ਼ਾਮਲ ਹੈ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਆਟੋ ਰਿਕਸ਼ਾ ਯੂਨੀਅਨ ਦੇ ਪੁਨੀਤ ਹੋਣੀ ਵੱਡੀ ਗਿਣਤੀ 'ਚ ਸਾਡੇ ਨਾਲ ਇਸ ਅੱਜ ਦੇ ਇਸ ਇਕੱਠ 'ਚ ਸ਼ਾਮਲ ਹੈ, ਉਹਨਾਂ ਦੇ ਵੀ ਧੰਨਵਾਦੀ ਹਾਂ। ਭਾਈ ਕਨ੍ਹਈਆ ਜੀ ਸੇਵਾ ਦਲ ਜਾਟਲੇ ਤੋਂ ਗੁਰਦਿਆਲ ਸਿੰਘ ਹੋਣੀ, ਉਹ ਆਪਣੇ ਜਥੇ ਨੂੰ ਲੈ ਕੇ ਇਹਦੇ ਸ਼ਾਮਲ ਹੈ, ਉਹਨਾਂ ਦੇ ਵੀ ਜਿਹੜਾ ਹੈਗਾ ਤਹਿ ਦਿਲੋਂ ਧੰਨਵਾਦੀ ਹਾਂ। ਹੁਣ ਮਾਰਚ ਨੇ ਚੱਲਣਾ, ਉਹਦੀ ਪਲੈਨਿੰਗ, ਉਹਦੀ ਰੂਪਰੇਖਾ ਤੁਹਾਡੇ ਨਾਲ ਕੁਲਵਿੰਦਰ ਸਿੰਘ ਬੜੈਚ ਉਹਨਾਂ ਨੇ ਜਿਹੜਾ ਹੈਗਾ ਸਾਂਝੀ ਕਰਨੀ ਹੈ 2 ਮਿੰਟ ਲਈ। ਉਦੋਂ ਬਾਅਦ ਜਿਹੜਾ ਹੈਗਾ ਮਾਰਚ ਜਿਹੜਾ ਹੈਗਾ ਇੱਥੋਂ ਚੱਲਣਾ ਹੈ। ਉਹ ਜਿੱਦਾਂ ਕਹਿੰਦੇ ਆ ਜਿਸ ਢੰਗ ਦੇ ਨਾਲ ਉਸੇ ਡਿਸਪਲਿਨ ਦੇ ਵਿੱਚ ਕਿਉਂਕਿ ਜੇ ਪਿਛਲੇ ਲੰਮੇ ਸਮੇਂ ਤੋਂ ਅਸੀਂ ਕਿਸੇ ਡਿਸਪਲਿਨ ਦੇ ਵਿੱਚ ਘੋਲ ਲੜਿਆ, ਸ਼ਾਂਤਮਈ ਤਰੀਕੇ ਦੇ ਨਾਲ ਚੱਲਿਆ, ਆਪਣੀ ਇਕਮੁੱਠਤਾ ਦਾ ਪ੍ਰਗਟਾਵਾ ਕੀਤਾ, ਤਾਂ ਅਸੀਂ ਘੋਲ ਨੂੰ ਇਸ ਸਿਖਰ ਤੇ ਲੈ ਕੇ ਗਏ ਆ। ਸੋ ਇਸੇ ਢੰਗ ਦੇ ਨਾਲ, ਇਸੇ ਸਪਿਰਿਟ ਦੇ ਨਾਲ ਜਿਹੜਾ ਹੈਗਾ ਅੱਜ ਦਾ ਇਹ ਮਾਰਚ ਵੀ ਜਿਹੜਾ ਹੈਗਾ ਅਸੀਂ ਕਰਨਾ ਹੈ। ਕੁਲਵਿੰਦਰ ਬੜੈਚ ਪਟਵਾਰ ਯੂਨੀਅਨ ਤੋਂ ਜਿਹੜਾ ਹੈਗਾ ਉਹ ਸਾਡੇ ਕੋਲ ਕਾਫੀ ਵੱਡੀ ਗਿਣਤੀ ਚੋਂ ਦਵਿੰਦਰਪਾਲ ਹੋਣੀ, ਬੇਗਮਪੁਰੀ ਪਟਵਾਰ ਯੂਨੀਅਨ ਵਾਈਸ ਪ੍ਰੈਜ਼ੀਡੈਂਟ ਪੰਜਾਬ ਤੇ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਹੋਣੀ ਸਾਡੇ ਕੋਲ ਜਿਹੜਾ ਹਾਜ਼ਰ ਹੈ। ਰੇਹੜੀ ਵਰਕਰ ਯੂਨੀਅਨ ਤੇ ਪ੍ਰਵਾਸੀ ਵਰਕਰ ਜਿਹੜੇ ਹੈਗੇ ਉਹ ਵੀ ਸ਼ਾਮਲ ਹੈ। ਸਾਰਿਆਂ ਦਾ ਜਿਹੜਾ ਹੈਗਾ ਉਹ ਅੱਜ ਦੀ ਇਸ ਸਟੇਜ ਵੱਲੋਂ ਜਿਹੜਾ ਹੈਗਾ ਧੰਨਵਾਦ।
ਜੇ ਕਿਸੇ ਦਾ ਨਾਂ ਰਹਿ ਗਿਆ ਗੁੱਸਾ ਨਾ ਕਰਿਓ, ਅਸੀਂ ਸਾਰੇ ਪੰਜਾਬੀ ਇਹ 'ਚ ਸ਼ਾਮਲ ਹਾਂ। ਅਸੀਂ ਇਸ ਪੰਜਾਬ ਨੂੰ ਬਚਾਉਣ ਲਈ ਇਹਦੇ 'ਚ ਸ਼ਾਮਲ ਹਾਂ। ਸੋ ਬਹੁਤ ਸਾਰੇ ਸਾਥੀ ਜਿਹੜੇ ਇੱਥੇ ਆਏ ਆ, ਮਨਾਂ 'ਚ ਬਲਬਲੇ ਵੀ ਹੋਣਗੇ ਕਿ ਇਸ ਸਟੇਜ ਤੋਂ ਆ ਕੇ ਪ੍ਰਗਟਾਈਏ। ਬਹੁਤ ਸਾਰੇ ਅੱਛੇ ਬੁਲਾਰੇ ਵੀ ਮੈਨੂੰ ਪਤਾ ਜਿਹੜੇ ਬੋਲੇ ਆ, ਉਹਨਾਂ ਨਾਲੋਂ ਵੀ ਬਹੁਤ ਸਾਰੇ ਅੱਛੇ ਬੁਲਾਰੇ ਇਸ ਪੰਡਾਲ 'ਚ ਬੈਠੇ ਆ ਜਿਹੜੇ ਬਹੁਤ ਵਧੀਆ ਆਪਣੀ ਗੱਲ ਨੂੰ ਨਰੇਟ ਕਰ ਲੈਂਦੇ ਆ। ਸਵਾਲ ਬੁਲਾਰਿਆਂ ਦਾ ਨਹੀਂ ਹੈ ਜਾਂ ਨਰੇਟ ਕਰਨ ਦਾ ਨਹੀਂ ਹੈ, ਕਿਉਂਕਿ ਇੱਕ ਗੱਲ ਜਿਹੜੀ ਆ ਲੋਕਾਂ 'ਚ ਚਲੇ ਗਈ ਆ ਕਿ ਬਿੱਲ ਬਹੁਤ ਮਾੜੇ ਆ, ਇਹਨਾਂ ਦੇ ਖਿਲਾਫ ਅਸੀਂ ਲੜਦੇ ਹਾਂ। ਔਰ ਉਹਦੇ 'ਚ ਸਾਨੂੰ ਸਭ ਤੋਂ ਵੱਧ ਖੁਸ਼ੀ ਇਹ 'ਚ ਇਸ ਗੱਲ ਦੀ ਹੈ ਕਿ ਇੱਧਰ ਮਜ਼ਦੂਰ ਔਰਤਾਂ ਜਿਹੜੀਆਂ ਆ ਕੇ ਸਾਡੇ 'ਚ ਬੈਠੀਆਂ। ਹਾਲੇ ਦੇਸ਼ ਦਾ ਮਜ਼ਦੂਰ ਵਰਗ ਉਨਾ ਹਿੱਲਿਆ ਨਹੀਂ ਹੈ, ਜਿਹੜੇ ਆ ਕੇ ਬੈਠੇ ਆ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਕਿ ਉਹ ਇਸ ਘੋਲ ਦੇ ਹਿੱਸਾ ਜਿਹੜਾ ਉਹ ਬਣੇ ਆ। ਤੇ ਜਿੰਨੇ ਬੁੱਧੀਜੀਵੀ ਆ ਸਾਡੇ ਉਹ ਵੀ ਇਸ ਘੋਲ ਦਾ ਹਿੱਸਾ ਬਣੇ ਆ। ਔਰ ਅਸੀਂ ਇਹ ਛੋਟਾ ਜਿਹਾ ਉਪਰਾਲਾ ਪਰਸੋਂ ਜਾਂ ਚੌਥ ਬੈਠ ਕੇ ਕੀਤਾ ਮੈਂ ਤੇ ਦੀਪ ਸਾਹਿਬ ਨੇ ਕਿ ਲੋਕ ਦਿੱਲੀ ਜਾ ਰਹੇ ਆ, ਅਸੀਂ ਉਹਨਾਂ ਨੂੰ ਦਿੱਲੀ ਭੇਜਣ ਦੇ ਲਈ ਇੱਕ ਯਤਨ ਵੀ ਕਰ ਰਹੇ ਹਾਂ। ਬਹੁਤ ਸਾਰੀਆਂ ਟਰਾਲੀਆਂ ਸਾਡੇ ਯਤਨਾਂ ਤੋਂ ਬਾਵਜੂਦ ਵੀ ਜਾ ਰਹੀਆਂ ਜਿੱਥੇ ਅਸੀਂ ਯਤਨ ਨਹੀਂ ਵੀ ਕਰਦੇ। ਬਹੁਤ ਸਾਰੀਆਂ ਟਰਾਲੀਆਂ ਸਾਡੇ ਯਤਨਾਂ ਨਾਲ ਜਾ ਰਹੀਆਂ। ਕਿਸੇ ਨੂੰ ਪ੍ਰੇਰਨਾ ਹੁੰਦਾ, ਥੋੜਾ ਡਿਊਟੀ ਲਾਣੀ ਆ ਵੀ ਤੁਸੀਂ ਆਪਣੀ ਟਰਾਲੀ ਲਾਓ, ਤੁਸੀਂ ਬੰਦੇ ਲਾਓ, ਉਹ ਜਾ ਰਿਹਾ ਆ। ਪਰ ਅਸੀਂ ਇਹ ਸੋਚਦੇ ਸੀ ਕਿ ਜਿਹੜਾ ਵਰਗ ਉੱਥੇ ਨਹੀਂ ਜਾ ਰਿਹਾ ਉਹ ਵੀ ਲਗਾਤਾਰ ਕੁਛ ਨਾ ਕੁਛ ਕਰਦਾ ਰਹੇ। ਪਰਸੋਂ ਹੀ ਅਸੀਂ ਇਹ ਸਾਰਾ ਫੈਸਲਾ ਕੀਤਾ ਸੀਗਾ ਵੀ ਸਾਰਿਆਂ ਨੂੰ ਮਿਲੀਏ, ਸੋਤਾ ਜੀ ਨੂੰ ਮਿਲੇ ਅਸੀਂ, ਇੱਕ ਉਹਦੇ ਲਈ ਇੱਕ ਪ੍ਰੋਟੈਸਟ ਕੀਤਾ, ਮਾਰਚ ਕੀਤਾ ਇੱਥੇ ਔਰਤਾਂ ਵੱਲੋਂ ਤੇ ਕੁਛ ਨਾਲ ਹੋਰ ਵੀ ਸਾਥੀ ਸੀਗੇ। ਸ਼ਹਿਰ 'ਚ ਹੋਕਾ ਦਿੱਤਾ ਕਿ ਵੀ ਸਾਰੇ ਜਾਗੋ, ਵਪਾਰੀ ਵੀ ਤੁਰੋ, ਦੁਕਾਨਦਾਰ ਵੀ ਤੁਰੋ, ਜੇ ਨਹੀਂ ਤੁਰ ਸਕਦੇ ਦੁਕਾਨ 'ਚ ਖੜ ਕੇ ਨਾਅਰਾ ਲਾ ਦਿਓ। ਤੁਸੀਂ ਆਪਣੀ ਦੁਕਾਨ ਦੇ ਮੂਹਰੇ ਕੋਈ ਇਦਾਂ ਦਾ ਪ੍ਰੋਟੈਸਟ ਕਰਨ ਦੀ ਵਿਧਾ ਬਣਾਓ ਕਿ ਦਿਨ ਦੇ ਠੀਕ 12 ਵਜੇ ਤੁਸੀਂ ਆਪਣੀ ਦੁਕਾਨ ਤੋਂ ਬਾਹਰ ਆਓਗੇ ਤੇ 10 ਮਿੰਟ ਉੱਥੇ ਨਾਅਰੇ ਲਾਓਗੇ, ਮੋਦੀ ਸਰਕਾਰ ਮੁਰਦਾਬਾਦ। ਪ੍ਰੋਟੈਸਟ ਕਰਨ ਦੇ ਬਹੁਤ ਸਾਰੇ ਢੰਗ ਤਰੀਕੇ ਆ ਜਿਹੜੇ ਲੋਕ ਅਪਣਾਉਂਦੇ ਰਹੇ ਆ ਵੱਖ-ਵੱਖ ਸ਼ਹਿਰਾਂ ਦੇ ਵਿੱਚ। ਅਸੀਂ ਉਹਨਾਂ ਨੂੰ ਵੀ ਇਹੋ ਸੁਨੇਹਾ ਦੇਣ ਲਈ ਗਏ। ਟਰੱਕ ਯੂਨੀਅਨ ਵਾਲਿਆਂ ਨੇ ਸਾਨੂੰ ਦੇਖਦਿਆਂ ਹੀ ਸਾਡੇ ਸ਼ਾਮਲ ਹੋ ਗਏ।
ਕਿ ਵੀ ਆ ਰਹੇ ਆ ਮੁਜ਼ਾਹਰਾਕਾਰੀ, ਤੇ ਉਹਨਾਂ ਕੋਲ ਅਸੀਂ ਬੇਨਤੀ ਕੀਤੀ, ਉਹ ਕਹਿੰਦੇ ਅਸੀਂ ਇੱਥੇ ਆਵਾਂਗੇ, ਆ ਗਏ। ਟੈਕਸੀ ਯੂਨੀਅਨ ਵਾਲੇ ਕੋਲ ਗਏ, ਉਹਨਾਂ ਨੇ ਕਿਸੇ ਨੇ ਸਾਨੂੰ ਇਹ ਨਹੀਂ ਕਿਹਾ ਕਿ ਕਦੋਂ ਆਈਏ, ਕਿੱਥੇ ਆਈਏ, ਤੁਸੀਂ ਦੱਸੋ ਕਦ ਆਉਣਾ, ਸਵਾਲ ਨਹੀਂ ਕੀਤਾ ਸਾਨੂੰ ਕੋਈ। ਅਸੀਂ ਤਾਂ ਤਿਆਰ ਬੈਠੇ ਆ, ਕਹਿੰਦੇ ਅਸੀਂ ਆਉਣ ਦੇ ਲਈ, ਉਹ ਵੀ ਆਏ। ਸੋ ਇੱਦਾਂ ਇਹ ਸਾਰਾ ਗੁਲਦਸਤਾ ਜਿਹੜਾ ਸਾਡਾ ਇਹ ਬਣਿਆ ਹੈ। ਤੇ ਜਰਨੈਲ ਸਿੰਘ ਹੋਣੀ ਸਾਡੇ ਨਾਲ ਸੀਗੇ। ਅਸੀਂ ਤਿੰਨ ਚਾਰ ਸਾਥੀ ਜਿਹੜੇ ਇਹਨਾਂ ਨੇ ਲਗਾਤਾਰ ਇੱਕ ਮੁਹਿੰਮ ਚਲਾਉਣ ਦੀ ਕੋਸ਼ਿਸ਼ ਕੀਤੀ, ਚਲਾਈ ਤੇ ਲੋਕਾਂ ਨੇ ਹੁੰਗਾਰਾ ਦਿੱਤਾ। ਤੇ ਭੁਪਿੰਦਰ ਸਿੰਘ ਹੋਣੀ ਪਿੰਡਾਂ 'ਚ ਰੈਲੀਆਂ ਕੀਤੀਆਂ, ਲੋਕਾਂ ਨੂੰ ਕਿਹਾ ਵੀ ਟਰੈਲੀਆਂ ਲੈ ਕੇ ਜਾਓ, ਜਿਹੜੇ ਬਾਕੀ ਬਚ ਗਏ ਇੱਥੇ ਨੂੰ। ਸੋ ਉਹਦਾ ਇਹ ਸਿੱਟਾ ਹੈ। ਮੈਨੂੰ ਲੱਗਦਾ ਕਿ ਇੱਦਾਂ ਜੇ ਥੱਲੇ ਜਿਹੜੇ ਉੱਥੇ ਲੋਕ ਨਹੀਂ ਜਾ ਰਹੇ ਉਹਨਾਂ ਨੂੰ ਇੱਕ ਹੌਸਲਾ ਮਿਲੂਗਾ, ਜਿਹੜੇ ਜਾ ਰਹੇ ਉਹਨਾਂ ਨੂੰ ਵੀ ਹੌਸਲਾ ਮਿਲੂਗਾ ਵੀ ਹਾਂ ਬਈ ਸ਼ਹਿਰੀ ਲੋਕ ਜਿਹੜੇ ਉਹ ਵੀ ਇਹਦੇ ਵਿੱਚ ਸ਼ਾਮਲ ਹੈ। ਆ ਚੀਮਾ ਜੀ ਪ੍ਰੋਫੈਸਰ ਸਾਹਿਬ ਆ, ਸਾਡੇ ਗੁਰੂ ਜੀ ਵੀ ਆ, ਤੇ ਇਹ ਲਗਾਤਾਰ ਇੱਥੇ ਇਸ ਧਰਨੇ ਤੇ ਆ ਕੇ ਬੈਠਦੇ ਆ। ਆ ਕੋਈ ਬੇਟੀ ਖੜੀ ਆ ਸਿਮਰਨ, ਇਹ ਵੀ ਲਗਾਤਾਰ ਕੋਸ਼ਿਸ਼ ਕਰਦੀ ਰਹਿੰਦੀ ਆ, ਆਉਂਦੀ ਆ। ਸੋ ਮੈਨੀ ਬਹੁਤ ਸਾਰੇ ਨਾਂ ਆ, ਫਿਰ ਨਾਰਾਜ਼ ਹੋ ਜਾਣਾ ਕਈਆਂ ਨੇ, ਕਿਉਂਕਿ ਨਾਂ ਰਹਿ ਜਾਂਦੇ ਆ। ਸੋ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਇਹ ਹੈ ਕਿ ਹੁਣ ਤੁਹਾਨੂੰ ਤਕਲੀਫ ਦੇਣੀ ਹੈ। ਜਿਨ੍ਹਾਂ ਦੇ ਗੋਡੇ ਦਿਖਦੇ ਆ ਉਹਨਾਂ ਨੂੰ ਜ਼ਿਆਦਾ ਹੋਣੀ ਹੈ, ਜਿਨ੍ਹਾਂ ਦੇ ਗੋਡੇ ਨਹੀਂ ਦਿਖਦੇ ਉਹਨਾਂ ਨੂੰ ਘੱਟ ਹੋਣੀ ਹੈ, ਜਿਨ੍ਹਾਂ ਨੂੰ ਸ਼ੂਗਰ ਆ ਉਹਨਾਂ ਨੂੰ ਫਾਇਦਾ ਹੋਣਾ ਹੈ, ਤੇ ਜਿਨ੍ਹਾਂ ਨੂੰ ਹੋਰ ਕੋਈ ਬਿਮਾਰੀ ਆ ਉਹਨਾਂ ਨੂੰ ਬਲੱਡ ਪ੍ਰੈਸ਼ਰ ਆ ਉਹਨਾਂ ਨੂੰ ਵੀ ਫਾਇਦਾ ਹੋਣਾ ਹੈ। ਸੈਰ ਹੋਣੀ ਆ ਉਹ ਆਪਣੀ ਸ਼ਹਿਰ 'ਚ। ਤੇ ਵਪਾਰੀ ਵਰਗ ਨਾਲ ਅਸੀਂ ਗੱਲ ਕੀਤੀ ਸੀਗੀ, ਉਹ ਕਹਿੰਦੇ ਸੀ ਤੁਸੀਂ ਆਓ, ਅਸੀਂ ਤੁਹਾਡਾ ਸਵਾਗਤ ਕਰਾਂਗੇ, ਅਸੀਂ ਤੁਹਾਡੇ ਵਿੱਚ ਸ਼ਾਮਲ ਹੋਵਾਂਗੇ। ਤੇ ਹਾਲੇ ਇਸ ਕਾਫਲੇ ਦੇ ਵਿੱਚ ਸ਼ਹਿਰ ਤੋਂ ਹੋਰ ਲੋਕਾਂ ਨੇ ਸ਼ਾਮਲ ਹੋਣਾ, ਜਿਨ੍ਹਾਂ ਨੂੰ ਅਸੀਂ ਕਿਹਾ ਹੋਇਆ ਕਿ ਜਦੋਂ ਸਾਡਾ ਕਾਫਲਾ ਚੱਲੂਗਾ ਉਦੋਂ ਤੁਸੀਂ ਆਪਣਾ ਕੰਮ ਬੰਦ ਕੇ ਵਿੱਚ ਸ਼ਾਮਲ ਹੋ ਜਾਓ। ਸੋ ਇਸ ਕਾਫਲੇ ਨੂੰ ਇਹ ਤੋਂ ਦੁੱਗਣਾ ਕਰਨਾ ਆਪਾਂ ਜਾਂਦੇ ਜਾਂਦੇ, ਤੇ ਸਾਰਿਆਂ ਨੇ ਯਤਨ ਕਰਨਾ ਹੈ ਕਿ ਸਾਰਿਆਂ ਨੂੰ ਆਲੇ ਦੁਆਲਿਆਂ ਨੂੰ ਕਹਿਣਾ ਕਿ ਚਲੋ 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 ਸਾਡੇ ਨਾਲ। ਸੋ ਇਹ ਇੱਥੋਂ ਆਪਾਂ ਤੁਰਨਾ, ਇੱਥੋਂ ਤੁਰ ਕੇ ਆਪਾਂ ਰੇਲਵੇ ਰੋਡ ਤੇ ਜਾਣਾ, ਕਿਉਂਕਿ ਅਸੀਂ ਵਿਚਲਾ ਸ਼ਹਿਰ ਜਿਹੜਾ ਕੱਢ ਲਿਆ। ਰੇਲਵੇ ਰੋਡ ਤੇ ਦਾਣਾ ਮੰਡੀ 'ਚ ਆਪਾਂ ਇਹਨੂੰ ਸਮਾਪਤ ਕਰਨਾ, ਉੱਥੇ ਇਹਨਾਂ ਨੂੰ ਦਾਗ ਦੇਣੇ ਆ। ਆਹ ਜਿਹੜੇ ਦੋ ਇੱਧਰ ਸ਼ਖਸ ਹੈਗੇ ਆ, ਮੋਦੀ ਸਾਹਿਬ ਤੇ ਜੋਗੀ ਸਾਹਿਬ ਜੋੜੀ ਹੈ ਤਾਂ ਸਾਰੇ ਹੀ ਇੱਕੋ ਜਿਹੇ ਹੀ, ਚੱਲ ਹੁਣ ਇਹਨਾਂ ਮੋਹਰੀਆਂ ਨੂੰ ਦੇ ਦੇਣੇ ਆ। ਤੇ ਉੱਥੇ ਜਿਹੜਾ ਇੱਕ ਦੋ ਸਾਥੀ ਜਿਹੜੇ ਸਾਡੇ ਰਹਿ ਗਏ ਉਹਨਾਂ ਨੂੰ ਬੁਲਾ ਵੀ ਲਵਾਂਗੇ। ਤੇ ਹੁਣ ਸਪੀਕਰ ਬੰਨ ਲਓ। ਗੁਰਦੁਆਰਾ ਸਿੰਘ ਸਭਾ ਵਾਲੇ ਚਾਹ ਲੈ ਕੇ ਆਏ ਆ, ਚਾਹ ਪੀ ਲਓ, ਚਾਹ ਪੀ ਲਓ 5 ਮਿੰਟ 10 ਮਿੰਟ ਚ ਜਾਨੂੰ ਆਪਾਂ ਸਪੀਕਰ ਬੰਨ ਲੈਂਦੇ ਆ ਤੇ ਮੁੜ ਕੇ ਆ ਕੇ ਲੰਗਰ ਛਕਾਂਗੇ, ਲੰਗਰ ਦਾ ਪ੍ਰਬੰਧ ਹੈਗਾ।